ਮਹਾਕਾਲ ਮੇਰੇ ਵੀ ਛਾਪ ਦਿਓ ਵੀਰੇ, ਇਹਨਾਂ ਦੇ ਮਹਾਕਾਲ ਵਾਲਾ ਛਾਪ। ਮੇਰੇ ਵੀ ਮਹਾਕਾਲ ਛਾਪ।
ਤੇਰਾ ਪਹਿਲਾ ਨੰਬਰ ਠੀਕ
ਚਲੋ।
ਸਤਿ ਸ਼੍ਰੀ ਅਕਾਲ ਦੋਸਤੋ, ਇੱਕ ਵਾਰ ਫੇਰ ਤੋਂ ਤੁਹਾਡਾ ਸਵਾਗਤ ਹੈ ਸਾਡੇ ਇੱਕ ਨਵੇਂ vlog ਵਿੱਚ। ਅੱਜ ਅਸੀਂ ਜਾ ਰਹੇ ਹਾਂ ਨੀਲਕੰਠ। ਰਿਸ਼ੀਕੇਸ਼ ਪਹੁੰਚੇ ਹੋਏ ਸੀ, ਪਹਿਲਾਂ ਹਰਿਦੁਆਰ ਗਏ ਸੀ ਤੇ ਤੇ ਹੁਣ ਰਿਸ਼ੀਕੇਸ਼, ਤੇ ਰਿਸ਼ੀਕੇਸ਼ ਬਾਅਦ ਅਸੀਂ ਜਾ ਰਹੇ ਹਾਂ ਨੀਲਕੰਠ ਤੇ ਪੈਦਲ ਯਾਤਰਾ ਕਰ ਰਹੇ ਹਾਂ ਤੇ ਤੁਸੀਂ ਦੇਖੋਗੇ ਅੱਗੇ। ਤੇ ਸਾਡੇ ਸਫ਼ਰ ਦੀ ਸ਼ੁਰੂਆਤ ਹੋ ਚੁੱਕੀ ਹੈ ਤੇ ਆਹ ਦੇਖੋ ਚੋਟੀ ਵਾਲਾ ਹੋਟਲ ਹੈ, ਕਾਫੀ ਜ਼ਿਆਦਾ ਫੇਮਸ ਹੈ। ਇਹ ਕਾਫੀ ਸਾਲਾਂ ਤੋਂ ਨਾ ਐਦਾਂ ਹੀ ਆਪਣੀ ਭੇਸ਼ਭੂਸ਼ਾ ਬਣਾ ਕੇ ਰੱਖਦੇ ਨੇ ਤੇ ਕਾਫੀ ਜ਼ਿਆਦਾ ਪਪੂਲਰ ਵੀ ਨੇ। ਸਫ਼ਰ ਦੀ ਸ਼ੁਰੂਆਤ ਹੋ ਚੁੱਕੀ ਆ। ਨੀਲਕੰਠ ਦੀ ਚੜ੍ਹਾਈ ਤੁਹਾਨੂੰ ਦੱਸਣ ਲੱਗਿਆ ਕਿੰਨੀ ਹੈ ਇੱਥੋਂ। ਗੱਲ ਸਾਰੀ ਸ਼ਰਧਾ ਦੀ ਹੁੰਦੀ ਹੈ, ਕਿਸੇ ਦੀ ਵਿਸ਼ ਪੂਰੀ ਹੁੰਦੀ ਹੈ ਤਾਂ ਉਹ ਇਸ ਤਰ੍ਹਾਂ ਵੀ ਆਪਦੀ ਯਾਤਰਾ ਕਰਦਾ ਨੀਲਕੰਠ ਦੀ। ਹਰਿਦੁਆਰ ਇੱਥੋਂ ਪੈਂਤੀ ਕਿਲੋ, ਰਿਸ਼ੀਕੇਸ਼ ਪੈਦਲ ਚਾਰ ਕਿਲੋਮੀਟਰ ਦੂਰ। ਜੇਕਰ ਆਪਾਂ ਗੱਲ ਕਰੀਏ rishikesh To Neelakanth ਦੀ ਚੜ੍ਹਾਈ ਟੋਟਲ ਬੱਤੀ ਕਿਲੋਮੀਟਰ ਦੱਸ ਰਿਹਾ। ਨੀਲਕੰਠ ਦੇ ਲਈ ਜਾਣ ਦੇ ਲਈ ਪੈਦਲ ਰਸਤਾ ਇੱਧਰ ਦੀ ਆ ਤੇ ਸਾਹਮਣੇ ਦਾ ਵੀ ਰਸਤਾ ਹੈ, ਉਹ ਗੱਡੀ ਗੁੱਡੀ ਦੇ ਲਈ ਹੈ ਤੇ ਪੈਦਲ ਯਾਤਰਾ ਦੇ ਲਈ ਆਹ ਰਸਤਾ ਬਣਾਇਆ ਗਿਆ ਹੈ।
ਉੱਧਰ ਨੂੰ ਮੜਾ ਆ।
ਉਹ ਤਾਂ ਆਪ ਟਿਕ ਕੇ ਬੈਠਾ ਮੇਰੀ ਮੰਗ ਵਿੱਚ।
ਲੈ ਬੱਬੂ ਤੂੰ ਫੜ ਕੇ ਪਿਆ ਦੇ ਉੱਧਰ।
ਛੱਡ ਦੇ।
ਪਤਾ ਨਹੀਂ ਵਿਚਾਰਾ ਕਿੰਨਾ ਕੁ ਪੈਸੇ ਹੋਣਗੇ ਨਾ ਜੰਗਲ।
ਡਰਦੇ ਨੇ ਇਹ ਵੀ।
ਕਾਫੀ ਜ਼ਿਆਦਾ ਲੰਬਾ ਚੱਲਣ ਤੋਂ ਬਾਅਦ ਹੁਣ ਦੋ ਕਿਲੋਮੀਟਰ ਦੀ ਉਤਰਾਈ ਰਹਿ ਗਈ ਅਤੇ ਪਹਿਲਾਂ ਚੜ੍ਹਾਈ ਸੀ ਅਤੇ ਹੁਣ ਉਤਰਾਈ ਆ ਚੁੱਕੀ ਹੈ। ਵੈਸੇ ਮੈਂ ਇੱਕ ਗੱਲ ਨੋਟ ਕੀਤੀ ਹੈ, ਇੱਥੇ ਲੋਕਾਂ ਦਾ ਦਿਲ ਬਿਲਕੁਲ ਹੀ ਮਰ ਚੁੱਕਿਆ। ਜੇਕਰ ਇੱਥੇ ਕੋਈ ਬੰਦਾ ਮਰਦਾ ਵੀ ਹੋਵੇ, ਇਹ ਪਾਣੀ ਨਾ ਪਿਲਾਉਣ, ਇੱਦਾਂ ਦੇ ਪਾਪੀ ਲੋਕ ਨੇ। ਅਤੇ ਬਾਕੀ ਰਹੀ ਗੱਲ, ਇੱਥੇ ਟੂਟੀਆਂ ਚੱਲਦੀਆਂ ਸੀ ਪਹਿਲਾਂ, ਇਹਨਾਂ ਦੁਕਾਨਦਾਰਾਂ ਨੇ ਟੂਟੀਆਂ ਦੇ ਅੱਗੇ ਉਹ ਲਾਤੇ, ਨਟ ਲਾਤੇ ਤਾਂ ਕਿ ਇਹਨਾਂ ਦੀਆਂ ਬੋਤਲਾਂ ਵਿਕ ਸਕਣ। ਬਹੁਤ ਜ਼ਿਆਦਾ ਮਹਿੰਗਾਈ ਕੀਤੀ ਹੋਈ ਆ, ਬੁਰਾ ਹਾਲ। ਸਾਰਿਆਂ ਨੂੰ ਇੱਕ ਹੀ ਸਲਾਹ ਦੇਣੀ ਚਾਹੁੰਦਾ ਹਾਂ, ਵੈਸੇ ਪੰਜਾਬੀ ਇੱਧਰ ਬਹੁਤ ਘੱਟ ਆਉਂਦੇ ਨੇ, ਪਰ ਜਿਹੜੇ ਸ਼ਿਵ ਜੀ ਨੂੰ ਮੰਨਦੇ ਨੇ ਉਹੀ ਆਉਂਦੇ ਨੇ ਇੱਧਰ। ਜੇਕਰ ਕਿਸੇ ਨੇ ਆਉਣਾ ਹੋਵੇ ਇਸ ਰਾਸਤੇ ਕਦੇ ਵੀ ਨਾ ਆਇਓ, ਨਾ ਪਾਣੀ ਦਾ ਪ੍ਰਬੰਧ ਅਤੇ ਨਾ ਹੀ ਰਸਤਾ ਵਧੀਆ, ਜਾਨਵਰ ਵੀ ਬਹੁਤ ਨੇ, ਲੁੱਟਾਂ ਖੋਹਾਂ ਵੀ ਹੋ ਸਕਦੀਆਂ ਨੇ। ਅਤੇ ਗੱਡੀਆਂ ਦੇ ਰਾਹੀਂ ਤੁਸੀਂ ਆ ਸਕਦੇ ਹੋ, ਲਗਭਗ ਦੋ ਸੌ ਰੁਪਏ ਆਉਣ ਜਾਣ ਦਾ ਕਿਰਾਇਆ ਲੱਗਦਾ। ਇੱਥੋਂ ਨੀਲਕੰਠ ਦੀ ਉਤਰਾਈ ਲਗਭਗ ਇੱਕ ਕਿਲੋਮੀਟਰ ਰਹਿ ਚੁੱਕੀ ਆ।
ਜੈ ਸ਼ਿਵ ਜੀ ਭੋਲੇਨਾਥ ਦੀ।
ਫਾਈਨਲੀ ਮੰਦਿਰ ਦੇ ਕੋਲੇ ਪਹੁੰਚ ਚੁੱਕੇ ਆ ਅਤੇ ਕਾਫੀ ਜ਼ਿਆਦਾ ਭੀੜ ਆ। ਮੱਥਾ ਟੇਕਣ ਦੇ ਲਈ ਪ੍ਰਸ਼ਾਦ ਵੀ ਲੈ ਲਿਆ, ਲਾਈਨਾਂ ਲੱਗ ਚੁੱਕੀਆਂ ਨੇ।
ਠੰਡਾ ਪਾਣੀ, ਠੰਡਾ।
ਹੂੰ।
ਕਾਫੀ ਜ਼ਿਆਦਾ ਭੀੜ ਆ। ਫਾਈਨਲੀ ਮੱਥਾ ਟੇਕ ਕੇ ਮੰਦਿਰ ਚੋਂ ਬਾਹਰ ਆ ਚੁੱਕੇ ਹਾਂ। ਹੁਣ ਸਾਡਾ ਵਾਪਸੀ ਰਿਸ਼ੀਕੇਸ਼ ਦਾ ਸਫ਼ਰ ਸਟਾਰਟ ਹੋ ਚੁੱਕਿਆ ਹੈ ਤੇ ਅੱਗੇ ਥੋੜ੍ਹਾ ਜਿਹਾ ਹੋਰ ਦਿਖਾਵਾਂਗੇ ਤੇ ਇਸ ਤੋਂ ਬਾਅਦ ਵੀਡੀਓ ਆਪਣੇ vlog ਦਾ ਅਸੀਂ ਐਂਡ ਕਰਾਂਗੇ। ਬਾਂਦਰ ਰਸਤੇ ਦੇ ਵਿੱਚ ਬਹੁਤ ਜ਼ਿਆਦਾ ਜਗ੍ਹਾ 'ਤੇ ਮਿਲ ਜਾਣਗੇ ਤੇ
पानी बिकेगा नहीं ना, फिर बोतल बिकेगा नहीं ना।
ਤੇ ਹੱਥਾਂ 'ਚੋਂ ਬੋਤਲ ਖੋਹਦੇ ਨੇ। ਤੇ ਲੋਕਾਂ ਦੀ ਇੰਨੀ ਗੰਦੀ ਕਰਤੂਤ, ਇਹਨਾਂ ਨੇ ਟੂਟੀਆਂ ਬੰਦ ਕੀਤੀਆਂ ਹੋਈਆਂ ਤੇ ਤਾਂ ਕਿ ਇਹਨਾਂ ਦੀਆਂ ਬੋਤਲਾਂ ਵਿਕਣ, ਤੇ ਵਿਚਾਰੇ ਜਾਨਵਰ ਵੀ ਪਰੇਸ਼ਾਨ ਹੋ ਚੁੱਕੇ ਨੇ।